ਸੰਨੀ ਉਰਫ ਕਾਦਰ ਪੁੱਤਰ ਸ਼ਾਮ ਲਾਲ ਵਾਸੀ ਹੁਸੈਨਪੁਰ ਨੇ ਬਿਆਨ ਦਰਜ ਰਜਿਸਟਰ ਕਰਾਇਆ ਹੈ ਕਿ ਮਿਤੀ 23/6/24 ਨੂੰ ਉਹ ਆਪਣੀ ਪਤਨੀ ਵੰਦਨਾ ਅਤੇ ਭਰਾ ਸੋਨੂ ਦੇ ਨਾਲ ਆਪਣੇ ਘਰ ਤੋਂ ਜਿਹੜਾ ਦੁਕਾਨ ਵੱਲ ਜਾ ਰਿਹਾ ਸੀ ਕਿ ਉਹਦਾ ਰਸਤਾ ਰੋਕ ਕੇ ਰਜੀਵ ਖੋਖਰ, ਉਸ ਦਾ ਭਰਾ ਅਨਿਕੇਤ ਖੋਖਰ ਪੁੱਤਰਾਨ ਗੁਲਜ਼ਾਰ ਮਸੀਹ, ਉਹਨਾਂ ਦੀ ਮਾਤਾ ਪ੍ਰਵੀਨ ਖੋਖਰ, ਜੋਬਨ ਗਿੱਲ ਅਤੇ 6-7 ਅਣਪਛਾਤੇ ਵਿਅਕਤੀਆਂ ਨੇ ਤਿੰਨਾਂ ਨੂੰ ਜਿਹੜਾ ਸੱਟਾਂ ਮਾਰ ਕੇ ਜ਼ਖਮੀ ਕੀਤਾ ਹੈ, ਜਿਸ ਤੇ ਮੁਕੱਦਮਾ ਨੰਬਰ 98 ਅੰਡਰ ਸੈਕਸ਼ਨ 323, 341, 506, 148, 149 ਆਈਪੀਸੀ ਦਰਜ ਰਜਿਸਟਰ ਥਾਣਾ ਏ ਡਿਵੀਜ਼ਨ ਜਿਹੜਾ ਕੀਤਾ ਗਿਆ ਹੈ। ਇਸੇ ਤਹਿਤ ਜਿਹੜਾ ਪ੍ਰਵੀਨ ਪਤਨੀ ਗੁਲਜ਼ਾਰ ਉਹਨੇ ਇੱਕ ਦਰਖਾਸਤ ਸਾਨੂੰ ਦਿੱਤੀ ਹੈ ਕਿ ਉਹਦੇ ਘਰ ਦੇ ਵਿੱਚ ਦਾਖਲ ਹੋ ਕੇ ਸਮੀਰ ਪੁੱਤਰ ਸੋਨੂ ਸੱਭਰਵਾਲ, ਆਸ਼ੂ ਪੁੱਤਰ ਰਵੀ ਕਾਦਰ ਵਗੈਰਾ ਨੇ ਜਿਹੜਾ ਘਰ 'ਚ ਦਾਖਲ ਹੋ ਕੇ ਜਿਹੜਾ ਭੰਨਤੋੜ ਕੀਤੀ ਹੈ, ਜਿਸ ਸੰਬੰਧੀ ਜਿਹੜਾ ਕ੍ਰਾਸ ਕੇਸ ਅਧੀਨ ਧਾਰਾ 427, 452, 148, 149 ਆਈਪੀਸੀ ਦਰਜ ਰਜਿਸਟਰ ਕੀਤਾ ਗਿਆ ਹੈ।